ਇੱਕ ਮੇਰਾ ਦੋਸਤ ਹੈ ਉਹ ਜਦੋਂ ਅਮਰੀਕਾ ਗਿਆ ਤਾਂ ਉਹਨੂੰ ਮੈਕਡੋਨਲਡਸ ਦੇ ਕੰਮ ਮਿਲ ਗਿਆ ਮੈਕਡੋਨਲਡਸ ਦੇ ਕੰਮ ਇੱਥੇ ਉਹਦੇ ਕੋਲੇ ਜ਼ਮੀਨ ਹੈਗੀ 30-35 ਕਿੱਲੇ ਜ਼ਮੀਨ ਸੀ ਉਹਨੇ ਆਪ ਹੀ ਦੱਸਿਆ ਕਹਿੰਦਾ ਵੀ ਜਦੋਂ ਮੈਂ ਗਿਆ ਉੱਥੇ ਮੈਕਡੋਨਲਡਸ ਤੇ ਕਹਿੰਦਾ ਮੈਂ ਯਾਰ ਫੜਾਇਆ ਕਰਾਂ 버ਗਰ ਜਾਂ ਫਿਰ ਉਹ ਜਿਹੜਾ ਛੱਡ ਜਾ ਕਰਨ ਫਿਰ ਮੈਂ ਚੱਕਿਆ ਕਰਾਂ ਕਹਿੰਦਾ ਮੇਰੀ ਗਰਦਨ 'ਚ ਫਸੇ ਹੋਏ 35 ਕਿੱਲੇ ਬਿੱਲੇ 35 ਗਿੱਲਿਆਂ ਦਾ ਮਾਲਕ ਆ ਮੈਨੂੰ ਇਹਨਾਂ ਦੇ ਝੂਠੇ ਭਾਂਡੇ ਚੱਕੜੇ ਪਾਣੇ ਫਿਰ ਉਹ ਕਹਿੰਦਾ ਇੱਕ ਦਿਨ ਕੀ ਹੋਇਆ ਇੱਕ ਗੋਰਾ ਕਹਿੰਦਾ 50 ਸੈਂਟ ਮਤਲਬ ਉਹਨਾਂ ਦੀ ਠਹਿਣੀ ਹੈ ਨਾ 50 ਸੈਂਟ ਤਰ ਗਿਆ ਮੈਨੂੰ ਟਿੱਪ ਵੀ ਅਚਾਕ ਕਿ ਉਧਰ ਤਰਦੀ ਆਮ ਤਰ ਤਾਂ ਉਥੇ ਆਪ ਹੀ ਚੱਕ ਕੇ ਸਿੱਟਦੇ ਨੇ ਪਰ ਉਹ ਨਹੀਂ ਕਹਿੰਦਾ ਮੈਂ 50 ਸੈਂਟ ਵੀ ਵਿੱਚੀ ਤਾਂ ਛੱਡਦੇ ਲੈ 35 ਗੱਲੇ ਆਉਂਦੇ ਨੇ ਐਰ ਦੇ ਨਾਲ ਲੱਗਦੇ ਨਾਲੇ 50 ਸੈਂਟ ਦਿੰਦਾ ਮੈਨੂੰ ਉਦੋਂ ਕਹਿੰਦਾ ਮੇਰੇ ਘਰ ਦੇ ਵਿੱਚ ਸਰੀਆ ਸੀ ਤੇ ਕਹਿੰਦਾ ਮੈਂ ਸੰਗਦਾ ਵੀ ਇੰਨਾ ਸੀਗਾ ਮੈਨੂੰ ਪੋਚਾ ਲਾਉਣ ਨੂੰ ਕਹਿੰਦੇ ਸੀ ਉਹ ਜਿਹੜਾ ਕਹਿੰਦਾ ਜੇ ਕੋਈ ਪੰਜਾਬੀ ਆ ਜਾਂਦਾ ਕਹਿੰਦਾ ਮੈਂ ਜਾਣ ਬੁਝ ਕੇ ਕੋਈ ਬਹਾਨਾ ਬਣਾ ਕੇ ਉਧਰ ਜਨ ਹੋ ਜਾਂਦਾ ਵੀ ਕੀ ਕਹੂਆ ਯਾਰ ਇਹ ਪੋਚੇ ਲਾਉਣੇ ਯਾਰ ਹੌਲੀ ਹੌਲੀ ਕਹਿੰਦਾ ਜਦੋਂ ਮੈਂ ਦੇਖਿਆ ਮੇਰਾ ਮੈਨੇਜਰ ਜਿਹੜਾ ਸੀਗਾ ਉਹ ਗੋਰਾ ਸੀ ਕਹਿੰਦਾ ਇੱਕ ਦਿਨ ਉੱਥੇ ਕੋਈ ਸੌਸ ਵਗੈਰਾ ਡੁੱਲ ਗਈ ਮੈਨੇਜਰ ਭੱਜ ਕੇ ਗਿਆ ਮੈਨੇਜਰ ਨੇ ਪੋਚਾ ਲਾਉਣਾ ਸ਼ੁਰੂ ਕਰਤਾ ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਯਾਰ ਵੀ ਐ ਤਾਂ ਕੰਮ ਐ ਇੱਥੇ ਕੋਈ ਬੋਸ-ਬੂਸ ਨਹੀਂ ਹੈਗਾ ਉਹ ਕਹਿੰਦਾ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਨਿਕਲ ਕੇ ਪੈਂਤੀ ਕਿਲੇ ਜਦੋਂ ਇੱਥੋਂ ਵੀ ਕੰਮ ਕਰਕੇ ਕਿੱਥੇ ਤਾਂ ਚੱਲੂ ਕੰਮ ਨਹੀਂ ਤਾਂ ਗਰੋਸਰੀ ਆਉਣੀ ਨਹੀਂ ਕਹਿੰਦਾ ਉਹੀ ਗੋਰਾ ਫੇਰ ਆ ਗਿਆ ਜਿਹੜਾ 50 ਪੈਸੇ ਛੱਕ ਕੇ ਗਿਆ ਸੀ ਕਹਿੰਦਾ ਉਦਾਂ ਹੀ ਕੁਝ ਵੀ ਨਹੀਂ ਕਰ ਕੇ ਗਿਆ ਕਹਿੰਦਾ ਮੈਂ ਇਹਨੂੰ ਕਹਿੰਦਾ ਦੱਸ ਯਾਰ ਇਹ 50 ਸੈਂਟ ਤਾਂ ਧਰ ਜਾਂਦਾ ਯਾਰ ਕਿਉਂਕਿ ਵਰਕ ਕਲਚਰ ਆ ਗਿਆ ਸੀ ਮਾਈਂਡ 'ਚ ਸੁਕਮ ਇਕਰ ਪਈਆ ਜਿਹੜਾ ਉਹਦੀ ਬਹੁਤ ਵੈਲੀ ਹੁੰਦੀ ਹੈ ਭਾਵੇਂ ਮੈਂ ਮੰਨਦਾ ਕਿ ਲੱਖ ਰੁਪਈਆ ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੈਂ ਮੰਨਦਾ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜਰਾ ਸੋਚੋ ਜੇ ਲੱਖ ਰੁਪਈਆ ਕੱਢ ਦੀ ਉਹ ਵੀ ਲੱਖ ਹੀ ਰਹਿਣਾ ਉਹ ਵੀ 99 99 ਬਣ ਜਾਂਦਾ ਫਿਰ 100 ਰੁਪਈਏ ਦੀ ਵੈਲਿਊ ਹੈ ਸਵਾਪ ਦੀ ਕੁਰਸੀ ਦੀ ਆਪਦੇ ਅਹੁਦੇ ਦੀ ਵੈਲਿਊ ਸਮਝਣੀ